ਆਪਾਂ ਗੱਲ ਕਰ ਰਹੇ ਸੀਗੇ ਰਿਸਕ ਲੈਵਲਸ ਦੀ, ਹੈ ਨਾ, ਕਿ ਕਿਵੇਂ ਰਿਸਕ ਲੈਵਲ ਦੋ ਦੇ ਵਿੱਚ ਇੰਡੀਆ ਚਲਾ ਗਿਆ ਤੇ ਸਾਰੇ ਆਫਸ਼ੋਰ ਏਜੰਟਸ ਨੇ ਪ੍ਰਮੋਟ ਕਰਨਾ ਸ਼ੁਰੂ ਕਰ ਦਿੱਤਾ। ਬਟ ਅਗਰ ਯੂਨੀਵਰਸਿਟੀਜ਼ ਦੇਖੋ, ਯੂਨੀਵਰਸਿਟੀ ਜੀ ਅੱਠ ਯੂਨੀਵਰਸਿਟੀ ਹੁੰਦੀਆਂ ਅ, ਇੱਥੇ ਆਸਟ੍ਰੇਲੀਆ ਦੀਆਂ ਜਿਹੜੀਆਂ ਗਰੁੱਪ ਆਫ ਅੱਠ ਯੂਨੀਵਰਸਿਟੀਜ਼ ਹੈ।
ਜੀ।
ਹੁਣ ਰੀਸੈਂਟਲੀ ਕੀ ਕੀਤਾ ਉਹਨਾਂ ਨੇ, ਇੱਕ ਡਿਪਾਰਟਮੈਂਟ ਆਫ ਹੋਮ ਅਫੇਅਰਸ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਐਂਡ ਸਪੈਸੀਫਿਕਲੀ ਇੰਡੀਅਨ ਸਟੂਡੈਂਟਸ ਵਾਸਤੇ ਕੀ ਕੀਤਾ ਜਾ ਰਿਹਾ ਹੈ ਕਿ ਸਿੰਗਾਪੋਰੀਅਨ ਐਂਡ ਯੂਰੋਪੀਅਨ ਪਾਸਪੋਰਟ ਲੈ ਕੇ ਉਹਨਾਂ ਦੇ ਨਾਮ ਦੇ ਉੱਤੇ ਸੀਓਈ ਇਸ਼ੂ ਕਰਵਾਈ ਜਾ ਰਹੀ ਹੈ ਜੀ ਅੱਠ ਯੂਨੀਵਰਸਿਟੀਆਂ ਤੋਂ।
ਹੂੰ।
ਬਹੁਤ ਵੱਡੇ ਲੈਵਲ ਤੇ ਫਰਾਡ ਚੱਲ ਰਿਹਾ ਹੈ।
ਜੀ। ਫਰਾਡ ਹੋਇਆ। ਇਹ south India 'ਚ ਵੀ ਇੱਕ ਮਾਮਲਾ ਆਇਆ।
ਬਹੁਤ ਵੱਡੇ level- ਇਹ ਸਾਊਥ- ਹਾਂਜੀ, ਸਾਊਥ- ਉਹਨੇ ਬਹੁਤ ਵੱਡੇ ਤੇ ਉਹਦੇ ਨਾਲ ਕੀ ਹੁੰਦਾ, ਅਗੇਨ ਜਿਹੜਾ ਰਿਸਕ ਲੈਵਲ ਹੈ ਆਪਣੀ ਕੰਟਰੀ ਦਾ, ਇੰਡੀਆ ਦਾ, ਇਹ ਫਿਰ ਤੋਂ ਡੈਫੀਨਿਟਲੀ ਲੈਵਲ ਤਿੰਨ ਚ ਜਾਊਗਾ ਜਾਊਗਾ ਕਿਉਂਕਿ ਇਹ ਇੰਨਾ ਫਰੋਡੂਲੈਂਟ ਕਲੇਮਸ, ਇੰਨੇ ਫਰੋਡੂਲੈਂਟ ਡਾਕੂਮੈਂਟਸ ਪ੍ਰੋਵਾਈਡ ਕੀਤੇ ਜਾ ਰਹੇ ਨੇ।
ਬੈਂਗਲੌਰ ਦਾ ਇੱਕ ਮੇਰੇ ਖਿਆਲ ਏਜੰਟ ਸੀ, ਉਹਨੇ ਬਹੁਤ ਵੱਡੇ ਲੈਵਲ ਤੇ ਕੰਮ ਕੀਤਾ। ਥੱਲੇ
ਫੰਡਸ ਦੀ ਗੱਲ ਕਰੀਏ ਹੁਣ ਅਗਰ ਆਪਾਂ, ਤੁਸੀਂ ਮੰਨੋਗੇ, ਰੀਸੈਂਟਲੀ ਜਿਹੜੀ ਆਸਟ੍ਰੇਲੀਆ ਦੇ ਵਿੱਚ ਬੱਚੇ ਬੈਠੇ ਹੋਏ ਨੇ, ਪੰਜ ਸਾਲ ਪਹਿਲਾਂ ਸਟੂਡੈਂਟ ਵੀਜ਼ਾ ਲੈ ਕੇ ਆਏ, ਹੁਣ ਸਟੂਡੈਂਟ ਵੀਜ਼ਾ ਦੀ ਕੋਈ ਐਕਸਟੈਂਸ਼ਨ ਪਾਉਣ ਲੱਗੇ ਤਾਂ ਡਿਪਾਰਟਮੈਂਟ ਨੇ ਜਿਹੜੇ ਪੰਜ ਸਾਲ ਪਹਿਲਾਂ ਫੰਡ ਸ਼ੁਰੂ ਸ਼ੋ ਕੀਤੇ ਸੀ, ਉਹਨਾਂ ਬਾਰੇ ਵੈਰੀਫਿਕੇਸ਼ਨ ਮੰਗ ਲਈ ਹੈ ਤੇ ਪਿਕ ਚਾਲੀ ਵੀਹ ਕਹਿੰਦੇ ਉਹਨੂੰ, ਤੁਸੀਂ ਬੇਸਿਕਲੀ ਬੋਗਸ ਡਾਕੂਮੈਂਟ ਪ੍ਰੋਵਾਈਡ ਕੀਤੇ ਸੀ, ਫਰੋਡੂਲੈਂਟ ਤੁਹਾਡੇ ਡਾਕੂਮੈਂਟ ਸੀਗੇ, ਉਹਨਾਂ ਦਾ ਆਲਮੋਸਟ ਜਿਹੜਾ ਹੈਗਾ ਕਰੀਅਰ ਅੱਗੇ ਜਿਹੜਾ ਫਿਊਚਰ ਪਾਥਵੇ ਸੀਗਾ, ਸਾਰਾ ਇਸ ਟਾਈਮ ਤੇ ਸਟੇਕ ਤੇ ਹੈ।